ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? I hope ਸਾਰੇ ਠੀਕ ਹੋਵੋਗੇ। ਮੈਂ ਗੁਰੀ ਤੇ ਮੈਂ ਇੱਕ ਗੁੱਡ ਨਿਊਜ਼ ਲੈ ਕੇ ਆਇਆ ਸਿਨੇਮਾ ਲਵਰਸ ਲਈ, ਜਿਹੜੇ ਫਿਲਮਾਂ ਮੂਵੀ ਦੇਖਣ ਦੇ ਸ਼ੌਕੀਨ ਹੈ। ਫੋਨ ਤੇ ਤਾਂ ਯਾਰ ਸਾਰੇ ਹੀ ਦੇਖਦੇ ਆ, ਬਟ ਜਿਹਨੇ ਥੀਏਟਰ ਦਾ ਐਕਸਪੀਰੀਅੰਸ ਕਰਕੇ ਮੂਵੀ ਦੇਖਣੀ ਆ, ਉਹ ਇੱਕ ਅਲੱਗ ਹੀ ਜਜ਼ਬਾਤ ਹੁੰਦਾ ਜਾਂ ਅਲੱਗ ਹੀ ਕਹਿ ਸਕਦੇ ਆ ਡਿਟੇਲਿੰਗ ਦੇ ਵਿੱਚ ਆਪਾਂ ਮੂਵੀ ਦੇਖ ਸਕਦੇ ਆ। ਬਟ ਇੱਕ ਜਿਹੜਾ ਨਾਰਮਲ ਫੋਨ ਤੇ ਮੂਵੀ ਦੇਖਦਾ ਹੈ ਬੰਦਾ ਜਾਂ ਹਨਾ, ਜਾਂ ਉਸੇ ਚੀਜ਼ ਨੂੰ ਹੀ ਕੰਜ਼ਿਊਮ ਕਰਨਾ ਚਾਹੁੰਦਾ ਹੈ ਜਾਂ ਸ਼ਾਇਦ ਉੱਥੇ ਤੱਕ ਪਹੁੰਚਣਾ ਨਹੀਂ ਚਾਹੁੰਦਾ, ਉਹਦੀ ਵਰਡਿੰਗ ਇਹ ਹੁੰਦੀ ਹੈ ਵੀ ਹਾਂ, ਥੀਏਟਰ 'ਚ ਵੀ ਉਹੀ ਗੱਲ ਹੈ ਤੇ ਬਸ ਉਸ ਤੇ ਵੱਡੀ ਦਿਖਦੀ ਹੈ। ਇਹ ਨਹੀਂ ਹੁੰਦਾ। ਜਿਹੜੇ ਵੀ ਸਿਨੇਮਾ ਲਵਰ ਹੈ, ਉਹ ਮੂਵੀ ਥੀਏਟਰ ਦੇ ਵਿੱਚ ਇਸ ਲਈ ਦੇਖਦੇ ਆ ਕਿਉਂਕਿ ਡਿਟੇਲਿੰਗ ਦੇ ਵਿੱਚ ਤੁਸੀਂ ਮੂਵੀ ਜਾਂ ਹਨਾ ਸਾਰਾ ਇੰਜੋਏ ਕਰ ਸਕਦੇ ਹੋ। ਤੇ ਕਿਉਂਕਿ ਇੱਕ ਆਫਰ ਵੀ ਹੈਗਾ ਸਿਨੋਪਲੈਕਸ ਵਾਲਿਆਂ ਨੇ ਬਠਿੰਡੇ ਦੇ ਵਿੱਚ, ਜਿਵੇਂ ਆਲਰੇਡੀ ਇੱਕ ਥੀਏਟਰ ਹੋਣ ਕਰਕੇ ਬਹੁਤ ਮਹਿੰਗੀਆਂ ਮੂਵੀ ਟਿਕਟਸ ਹੁੰਦੀਆਂ, 250, 300, ਹਰੇਕ ਬੰਦਾ ਨਹੀਂ ਅਪਰੋਚ ਕਰ ਸਕਦਾ। ਬਟ ਮੰਗਲਵਾਰ ਨੂੰ ਤੁਸੀਂ ਮੂਵੀ ਦੇਖ ਸਕਦੇ ਹੋ, ਹਰ ਮੰਗਲਵਾਰ ਕਿਸੇ ਵੀ ਟਾਈਮ ਜਾਓ, 99 ਰੁਪਏ ਟਿਕਟ ਹੁੰਦੀ ਹੈ। ਸੋ ਤੁਸੀਂ ਜਾ ਕੇ ਇੰਜੋਏ ਕਰ ਸਕਦੇ ਹੋ ਜੀ। ਜੇ ਇਨਫੋਰਮੇਸ਼ਨ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਕਰ ਦਿਓ, ਤਾਂ ਜੋ ਤੁਸੀਂ ਦੋਸਤਾਂ, ਮਿੱਤਰਾਂ, ਫੈਮਿਲੀ ਦੇ ਨਾਲ ਇਕੱਠੇ ਹੋ ਕੇ ਆਪਣਾ ਮੂਵੀ ਨੂੰ ਇੰਜੋਏ ਕਰ ਸਕੋ। ਉੱਥੇ ਉਹਨਾਂ ਦਾ ਆਫਰ ਵੀ ਲੱਗਿਆ ਹੁੰਦਾ ਹੈ, ਜਿਹਦੇ ਵਿੱਚ ਉਹ ਸਿਨੋਪਲੈਕਸ ਵਾਲੇ ਇਹ 100 150 ਰੁਪਏ ਦੇ ਵਿੱਚ ਪੌਪਕੌਰਨ ਐਂਡ ਕੁਛ ਕੋਲਡ ਡਰਿੰਕ ਸਮਥਿੰਗ 200 250 ml ਦਿੰਦੇ ਆ। ਜੇ ਤੁਹਾਨੂੰ ਇਨਫੋਰਮੇਸ਼ਨ ਚੰਗੀ ਲੱਗੀ ਤਾਂ ਪਲੀਜ਼ ਸ਼ੇਅਰ ਕਰ ਦਿਓ ਬਠਿੰਡਾ ਵਾਲੇ। Thank you so much.